RIAR FOOD channel ਤੇ ਤੁਹਾਡਾ ਸਭ ਦਾ ਸਵਾਗਤ ਹੈ ਜੀ YouTube ਤੇ। ਅੱਜ ਅਸੀਂ ਨਾ ਕਚਾਲੂ ਬਣਾਵਾਂਗੇ, ਚਟਪਟੇ ਕਚਾਲੂ। ਇਹ ਦੇਖਿਓ ਤੁਸੀਂ ਕਿ ਬਹੁਤ ਹੀ ਟੇਸਟੀ ਤੇ ਮਜ਼ਾ ਆ ਜਾਏਗਾ ਖਾਣ ਲੱਗਿਆਂ। ਤੁਸੀਂ ਇਹ ਦੇਖਿਓ ਬਣਾਏ ਕਿਸ ਤਰ੍ਹਾਂ ਨੇ। ਇਹ ਦੇਖੋ ਜੀ ਕਚਾਲੂ ਹੈ, ਬਹੁਤ ਵਧੀਆ ਚਾਟ ਬਣਾ ਕੇ ਅੱਜ ਵਿਖਾਵਾਂਗੇ ਤੁਹਾਨੂੰ। ਤੇ ਆਓ ਫਿਰ ਆਪਾਂ ਅੱਜ ਕਚਾਲੂਆਂ ਦੀ ਚਾਟ ਬਣਾਈਏ। ਆਹ ਵੇਖੋ ਜੀ, ਮੇਰੇ ਕੋਲ ਚਾਰ ਕਚਾਲੂ ਸੀ, ਇਹਨਾਂ ਨੂੰ ਮੈਂ ਉਬਾਲ ਲਿਆ ਏ, ਜੋ ਕਿ ਮੈਂ ਤਿੰਨ ਛਿੱਲ ਲਏ ਨੇ, ਇੱਕ ਛਿੱਲਣ ਵਾਲਾ ਰੱਖਿਆ ਏ, ਕਿਉਂਕਿ ਇਹ ਛਿੱਲਣ ਲੱਗਿਆ ਇਹਨੂੰ ਟਾਈਮ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ ਏ, ਤੇ ਮੈਂ ਵਿਖਾਉਣ ਵਾਸਤੇ ਰੱਖਿਆ ਸੀ ਕਿ ਮੈਂ ਕਰਦ ਦੇ ਨਾਲ ਛਿੱਲਿਆ ਏ, ਕਿਵੇਂ ਛਿੱਲਿਆ ਏ। ਤੇ ਉਹ ਮੈਂ ਕਾਲਾ ਲੂਣ ਵਿਖਾਤਾ ਪਹਿਲਾਂ, ਤੇ ਉਹ ਮੈਂ ਥੋੜ੍ਹਾ ਜਿਹਾ ਜਵੈਣ ਵਿਖਾਤੀ, ਤੇ ਆਹ ਇਮਲੀ ਦਾ ਮੈਂ ਘੋਲ ਘੋਲਿਆ ਸੀ ਉਹ ਵਿਖਾਇਆ। ਆਹ ਤਿੰਨ ਮਿਰਚਾਂ ਲਈਆਂ ਨੇ ਮੈਂ, ਦੋ ਆਹ ਥੋੜ੍ਹਾ ਜਿਹਾ ਪਿਆਜ਼ ਲਿਆ ਤੇ ਨਿੰਬੂ ਲਿਆ ਅੱਧਾ। ਹੁਣ ਆਹ ਜਿਹੜਾ ਕਚਾਲੂ ਆ, ਇਹਨੂੰ ਵੀ ਆਪਾਂ ਦੂਜੇ ਕਚਾਲੂਆਂ ਵਾਂਗਰ ਹੀ ਛਿੱਲ ਲਵਾਂਗੇ। ਤੇ ਇਹ ਜਿਹੜੇ ਕਚਾਲੂ ਆ ਨਾ, ਇਹ ਸਿਰਫ ਕੁੱਕਰ ਦੇ ਵਿੱਚ ਪਾ ਕੇ ਆਲੂਆਂ ਵਾਂਗਰ ਇਹਨਾਂ ਨੂੰ ਨਾ ਤਿੰਨ ਸੀਟੀਆਂ ਲਵਾ ਦੋਗੇ ਨਾ, ਤੇ ਤਿੰਨਾਂ ਸੀਟੀਆਂ ਦੇ ਵਿੱਚ ਹੀ ਬਸ ਇਹ ਕੁੱਕਰ ਜਿਹੜਾ ਮਤਲਬ ਕਚਾਲੂ ਨੇ ਬਹੁਤ ਹੀ ਵਧੀਆ ਗਲ ਜਾਂਦੇ ਨੇ, ਠੀਕ ਹੈ। ਕਿਉਂਕਿ ਮੈਂ ਉਬਲਦੇ ਵਿਖਾਏ ਨਹੀਂ ਤੁਹਾਨੂੰ, ਤੇ ਤੁਹਾਨੂੰ ਮੈਂ ਦੱਸ ਦਿੱਤਾ ਵੀ ਇਹ ਤਿੰਨ ਸੀਟੀਆਂ ਤੋਂ ਜ਼ਿਆਦਾ ਲਵਾਉਣੇ ਨਹੀਂ ਚਾਹੀਦੀਆਂ। ਤਿੰਨ ਸੀਟੀਆਂ ਦੇ ਅੰਦਰ ਹੀ ਬਿਲਕੁਲ ਇਹ ਹੋ ਜਾਂਦੇ ਨੇ ਬਹੁਤ ਵਧੀਆ। ਤੇ ਆਹ ਦੇਖੋ ਛਿੱਲ ਕੇ ਤੇ ਮੈਂ ਜਿਹੜੇ ਆ ਤਿਆਰ ਕੀਤੇ ਸੀ, ਕਿਉਂਕਿ ਇਹਨੂੰ ਛਿੱਲਣ ਲੱਗਿਆਂ ਟਾਈਮ ਬਹੁਤ ਲੱਗਦਾ ਤੇ ਵੀਡੀਓ ਫਿਰ ਬਹੁਤ ਲੰਬੀ ਹੋ ਜਾਂਦੀ ਏ। ਤੇ ਮੈਂ ਤੁਹਾਨੂੰ ਅੱਜ ਨਾ ਕਚਾਲੂਆਂ ਦੀ ਚਾਟ ਬਣਾਉਣੀ ਦੱਸਦੀ ਹਾਂ। ਤੇ ਇਹ ਵੇਖਿਓ ਵੀ ਕਚਾਲੂਆਂ ਦੀ ਚਾਟ ਕਿੰਨੀ ਪਿਆਰੀ ਬਣਦੀ ਆ। ਇਹਨੂੰ ਵੀ ਆਪਾਂ ਵੇਖੋ ਛਿੱਲ ਕੇ ਹੁਣ ਸਾਫ਼ ਕਰ ਲਿਆ ਏ, ਤੇ ਬਹੁਤ ਵਧੀਆ ਤਰ੍ਹਾਂ ਇਹ ਜਿਹੜਾ ਇਹ ਕਚਾਲੂ ਇਹ ਵੀ ਵਧੀਆ ਹੋ ਗਿਆ। ਦੇਖੋ ਹੁਣ ਆਪਾਂ ਜਿਹੜੇ ਛਿੱਕੜ ਆ ਇਹਨਾਂ ਨੂੰ ਹਟਾ ਦੇਵਾਂਗੇ ਤੇ ਇਹਨਾਂ ਨੂੰ ਆਪਾਂ ਨਾ ਪੀਸਾਂ ਦੇ ਵਿੱਚ ਕੱਟ ਲਵਾਂਗੇ। ਕਚਾਲੂਆਂ ਨੂੰ ਅਸ ਅਸੀਂ ਜਿਹੜੇ ਪੀਸ ਰੱਖਣੇ ਆ, ਕੋਈ ਛੋਟੇ ਰੱਖ ਲੈਂਦੇ ਆ, ਕੋਈ ਵੱਡੇ, ਪਰ ਥੋੜ੍ਹੇ ਜਿਹੇ ਵੱਡੇ ਹੀ ਰੱਖਣੇ ਚਾਹੀਦੇ ਮਾੜੇ ਮਾੜੇ, ਕਿਉਂਕਿ ਇਹ ਨਾ ਮਸਾਲਾ ਰਲਦਿਆਂ ਰਲਦਿਆਂ ਤੱਕਰ ਫਿਰ ਇਹ ਥੋੜ੍ਹੇ ਜਿਹੇ ਨਾ ਲੱਥ ਲੁੱਥ ਜਾਂਦੇ ਆ, ਪੀਸ ਫਿਰ ਘੁਲ ਜਾਂਦੇ ਨੇ। ਆਹ ਦੇਖੋ ਐਡੇ ਐਡੇ ਪੀਸ ਆਪਾਂ ਜਿਹੜੇ ਰੱਖਣੇ ਆ, ਜੇ ਉਬਾਲੇ ਨਾ ਜਾਣ ਚੰਗੀ ਤਰ੍ਹਾਂ ਤੇ ਫਿਰ ਇਹ ਗਲੇ ਨੂੰ ਲੱਗਦੇ ਰਹਿੰਦੇ ਆ। ਇਹ ਉਬਾਲਣੇ ਵੀ ਜ਼ਰੂਰੀ ਹੁੰਦੇ ਆ, ਤਾਂ ਕਰਕੇ ਤਿੰਨ ਸੀਟੀਆਂ ਲੈਂਦੇ ਆ ਇਹ। ਆਹ ਦੇਖੋ ਕਿੰਨੇ ਪੋਲੇ ਆ ਤੇ ਬਹੁਤ ਜਲਦੀ ਇਹ ਕੱਟੇ ਜਾ ਰਹੇ ਨੇ। ਤੇ ਇਸੇ ਤਰ੍ਹਾਂ ਆਪਾਂ ਕੱਟ ਲਏ ਨੇ। ਹੁਣ ਅਸੀਂ ਇਹ ਹੌਲੀ ਹੌਲੀ ਪਿਆਜ਼ ਵੀ ਇਹਦੇ ਵਿੱਚ ਹੱਥ ਬਚਾ ਕੇ ਤੇ ਪਿਆਜ਼ ਵੀ ਆਪਾਂ ਕੱਟ ਲਵਾਂਗੇ। ਕੱਟਣ ਨੂੰ ਤਾਂ ਮੇਰੇ ਕੋਲ ਚੋਪਰ ਬੋਰਡ ਵੀ ਹੈਗਾ ਵਾ, ਪਰ ਮੈਂ ਕਦੀ ਵਰਤਿਆ ਨਹੀਂ, ਬਹੁਤ ਘੱਟ ਵਰਤਦੀ ਹਾਂ ਮੈਂ ਉਹਨੂੰ, ਤੇ ਛੋਟੇ ਜਿਹੇ ਕੰਮ ਲਈ ਮੈਂ ਵਰਤਦੀ ਨਹੀਂ ਆ ਚੋਪਰ ਬੋਰਡ। ਪਰ ਇਹ ਆ ਵੀ ਇਸ ਤਰ੍ਹਾਂ ਮੈਂ ਕੱਟ ਲੈਂਦੀ ਹਾਂ ਤੇ ਮੈਨੂੰ ਬਹੁਤ ਵਧੀਆ ਲੱਗਦਾ, ਸੌਖਾ ਵੀ ਲੱਗਦਾ ਮੈਨੂੰ ਤੇ ਵਧੀਆ ਵੀ ਲੱਗਦਾ।
ਆਹ ਦੇਖੋ, ਪਿਆਜ਼ ਵੀ ਕੱਟ ਲਿਆ। ਹੁਣ ਮੈਂ ਨਾ ਹਰੀਆਂ ਮਿਰਚਾਂ ਵੀ ਕੱਟ ਲਵਾਂਗੀ। ਮੈਂ ਦੋ ਹੀ ਹਰੀਆਂ ਮਿਰਚਾਂ ਪਾਵਾਂਗੀ, ਵਿਖਾ ਮੈਂ ਦਿੱਤੀਆਂ ਤਿੰਨ, ਪਰ ਪਾਵਾਂਗੀ ਮੈਂ ਦੋ ਹੀ, ਕਿਉਂਕਿ ਮੈਂ ਕਾਲੀਆਂ ਮਿਰਚਾਂ ਵੀ ਪਾਵਾਂਗੀ ਵਿੱਚ ਅਤੇ ਫਿਰ ਜ਼ਿਆਦਾ ਮਸਾਲੇ ਜਿਹੜੇ ਆ, ਬਹੁਤ ਜ਼ਿਆਦਾ ਤੇਜ਼ੀ ਜਿਹੜੀ ਆ, ਗਰਮੀ ਆ ਅਤੇ ਫਿਰ ਬਹੁਤ ਤੇਜ਼ੀ ਠੀਕ ਨਹੀਂ ਆ, ਕਿਉਂਕਿ ਸਪਾਈਸੀ ਜਿਹੜਾ ਜ਼ਿਆਦਾ ਵੀ ਨਾ ਠੀਕ ਨਹੀਂ ਹੁੰਦਾ। ਅਤੇ ਇਹ ਇੱਕ ਮਿਰਚ ਆਪਾਂ ਰਹਿਣ ਦੇਵਾਂਗੇ, ਜੇ ਲੋੜ ਪਈ ਤਾਂ ਪਾ ਲਾਂਗੇ, ਨਹੀਂ ਤਾਂ ਕੋਈ ਜ਼ਰੂਰਤ ਨਹੀਂ ਹੈਗੀ। ਅਤੇ ਹੁਣ ਅਸੀਂ ਕਾਲਾ ਨਮਕ ਆ ਵੇਖੋ, ਅੱਧਾ ਚਮਚਾ ਮੇਰੇ ਕੋਲ ਨਮਕ ਦਾ ਸੀ, ਮੈਂ ਉਹ ਪਾ ਦਿੱਤਾ ਵਿੱਚ। ਹੁਣ ਮੈਂ ਚਿੱਟਾ ਨਮਕ ਪਾਵਾਂਗੀ ਅੱਧਾ ਚਮਚਾ ਹੀ। ਹੁਣ ਮੈਂ ਦੂਜੀਆਂ ਲਾਲ ਮਿਰਚਾਂ ਪਾਤੀਆਂ, ਆਪਣੇ ਚਿੱਲੀ ਫਲੇਕਸ। ਆਹ ਦੇਖੋ, ਕਾਲੀ ਮਿਰਚ ਪਾਤੀ ਨਾ ਵਿੱਚ, ਇਹਦਾ ਕਰਕੇ ਫਿਰ ਇੱਕ ਮਿਰਚ ਉਹ ਘਟਾ ਲਈ ਹੈ। ਇਹ ਧਨੀਆ ਪਾਊਡਰ ਪਾਤਾ, ਆਹ ਜੀਰਾ ਪਾਊਡਰ ਪਾਤਾ। ਇਹ ਇਮਲੀ ਦਾ ਪਲਪ ਜਿਹੜਾ ਇਹ ਮੈਂ ਪੁਣ ਕੇ ਤੇ ਪਾ ਦੇਵਾਂਗੀ। ਇਹਨੂੰ ਹੱਥ ਨਾਲ ਵੀ ਸਵਾਰਨਾ ਪੈਣਾ ਥੋੜ੍ਹਾ ਜਿਹਾ, ਕਿਉਂਕਿ ਇਮਲੀ ਨੂੰ ਹੱਥ ਲੱਗੂਗਾ ਤਾਂ ਫੇਰ ਹੀ ਇਮਲੀ ਜਿਹੜੀ ਆ ਪਲਪ ਛੱਡੂਗੀ। ਉੱਦਾਂ ਇਹ ਚਮਚੇ ਨਾਲ ਤੱਕ ਨਹੀਂ ਗੱਲ ਬਣਦੀ। ਅਤੇ ਇੱਦਾਂ ਕਰਕੇ ਆਪਾਂ ਥੋੜ੍ਹਾ ਜਿਹਾ ਅਤੇ ਫਿਰ ਮੁੜ ਕੇ ਹੱਥ ਨਾਲ ਵੀ ਕਰ ਲਵਾਂਗੇ, ਕਿਉਂਕਿ ਚਮਚੇ ਦੇ ਨਾਲ ਫਿਰ ਇਹ ਕ ਪੂਰਾ ਪਲਪ ਜਿਹੜਾ ਇਹਦਾ ਠੀਕ ਨਹੀਂ ਨਿਕਲਦਾ। ਅਤੇ ਆਹ ਦੇਖੋ, ਇੱਦਾਂ ਕੱਢ ਕੇ ਪਾਉਣਾ ਪੈਣਾ। ਆਹ ਦੇਖੋ, ਆਹ ਦੇਖੋ ਕਿੰਨਾ ਵਧੀਆ ਤਰ੍ਹਾਂ ਜਿਹੜਾ ਆ ਬਣ ਗਿਆ ਆ। ਇਹ ਖਟਿਆਈ ਤੋਂ ਬਿਨਾਂ ਬਣਨੇ ਨਹੀਂ ਸਨ। ਹਾਂ, ਦੇਖੋ, ਚਲੋ ਆਹ ਵੀ ਕੰਮ ਹੋ ਗਿਆ। ਆਪਾਂ ਤੁਹਾਨੂੰ ਹੋਰ ਵਿਖਾਉਂਦੇ ਆ, ਇਹਦੇ ਵਿੱਚ ਹੋਰ ਸਮਾਨ ਪੈਣਾ ਅਜੇ। ਚਾਟ ਆ ਬਹੁਤ ਹੀ ਵਧੀਆ ਫਸਟ ਕਲਾਸ ਚਾਟ ਬਣੀ ਆ। ਥੋੜ੍ਹਾ ਜਿਹਾ ਨਿੰਬੂ ਪਾ ਦਿੰਦੇ ਆ, ਥੋੜ੍ਹਾ ਹੀ ਨਿਚੋੜਿਆ, ਜ਼ਿਆਦਾ ਨਹੀਂ ਨਿਚੋੜਿਆ ਮੈਂ ਨਿੰਬੂ। ਹੁਣ ਆਪਾਂ ਤਵਾ ਧਰ ਲਿਆ, ਤਵਾ ਗਰਮ ਆ। ਹੁਣ ਉਹਦੇ ਉੱਤੇ ਆਪਾਂ ਜਵੈਣ ਪਾ ਦੇਵਾਂਗੇ। ਜਵੈਣ ਨੂੰ ਚੰਗੀ ਤਰ੍ਹਾਂ ਅਸੀਂ ਭੁੰਨਾਂਗੇ। ਭੁੰਨ ਭੁੰਨ ਕੇ ਇਹਨੂੰ ਥੋੜ੍ਹੀ ਜਿਹੀ ਕਾਲੀ ਕਰਾਂਗੇ। ਕਾਲੀ ਟੈਪ ਦੀ ਹੋ ਜਾਊਗੀ ਨਾ ਜਦੋਂ, ਭੂਰੀ ਜਿਹੀ ਹੋ ਜਾਊਗੀ, ਫਿਰ ਇਹਨੇ ਬਹੁਤ ਟੇਸਟ ਹੋ ਜਾਣਾ ਇਹਦਾ, ਕੌੜ ਕੌੜਾਪਨ ਖਤਮ ਹੋ ਜਾਣਾ ਅਤੇ ਇਹਦਾ ਆਪਣਾ ਟੇਸਟ ਵੱਖਰਾ ਹੋ ਜਾਣਾ। ਇਹਨੂੰ ਹਿਲਾ ਦਾਂਗੇ ਥੋੜ੍ਹਾ ਜਿਹਾ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਨਾ ਜੀਰਾ ਪਾਵਾਂਗੇ ਸਾਬਤ, ਉਹਦਾ ਟੇਸਟ ਵੀ ਬਹੁਤ ਵਧੀਆ ਹੁੰਦਾ ਹੈ। ਬਸ ਆਪਾਂ ਇੰਨਾ ਕੁ ਜੀਰਾ ਪਾ ਦਾਂਗੇ।
ਉਹ ਵੀ ਭੁੱਜ ਗਿਆ ਨਾਲ ਹੀ, ਥੋੜ੍ਹਾ ਹੀ ਮਤਲਬ ਭੁੱਜਣ ਡਿਆ ਏ। ਥੋੜ੍ਹੀ ਜਿਹੀ ਅਸੀਂ ਨਾ ਇਹਦੇ ਵਿੱਚ ਹੁਣ ਇੱਕ ਚੀਜ਼ ਹੋਰ ਪਾਵਾਂਗੇ, ਉਹਦੇ ਨਾਲ ਵੀ ਬਹੁਤ ਹੀ ਮਜ਼ਾ ਆਏਗਾ ਖਾਣ ਦਾ। ਆਹ ਵੇਖੋ ਜੀ, ਮੇਰੇ ਕੋਲ ਕਲੌਂਜੀ ਆ, ਕਲੌਂਜੀ ਪਾਵਾਂਗੇ ਅਸੀਂ, ਉਹ ਵੀ ਆਪਾਂ ਵਿੱਚੇ ਹੀ ਭੁੰਨ ਦੇਵਾਂਗੇ ਇਸੇ ਤਰ੍ਹਾਂ ਹੀ। ਇਹ ਦੇਖੋ ਕਿੰਨੀਆਂ ਸੋਹਣੀਆਂ ਚੀਜ਼ਾਂ ਹੋ ਗਈਆਂ। ਹੁਣ ਤਾਂ ਥੱਲਿਓ ਗੈਸ ਕਰ ਦਾਂਗੇ ਬੰਦ। ਆਹ ਦੇਖੋ, ਤੇ ਬਹੁਤ ਹੀ ਵਧੀਆ ਇਹ ਚੀਜ਼ਾਂ ਜਿਹੜੀਆਂ ਥੋੜ੍ਹੀਆਂ ਜਿਹੀਆਂ ਇੱਦਾਂ ਦੀਆਂ ਚੰਗੀਆਂ ਲੱਗਦੀਆਂ ਨੇ, ਤੇ ਉਸ ਤਰ੍ਹਾਂ ਇਹ ਕੱਚਾਪਨ ਫਿਰ ਜਿਹੜਾ ਇਹਨਾਂ ਦਾ ਉਹ ਠੀਕ ਨਹੀਂ ਆ। ਦੇਖੋ ਕਿੰਨੀ ਸੋਹਣੀ ਚਾਟ ਤਿਆਰ ਹੋਈ ਹੈ। ਹੁਣ ਆਪਾਂ ਇਹਨਾਂ ਨੂੰ ਨਾ ਹਿਲਾਵਾਂਗੇ ਚੰਗੀ ਤਰ੍ਹਾਂ। ਤੇ ਰਿਆੜ ਫੂਡ ਚੈਨਲ ਆ ਜੀ ਸਾਡਾ YouTube 'ਤੇ, ਲਾਈਕ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਜਿਹੜੇ ਭੈਣ ਭਰਾਵਾਂ ਨੇ ਸਬਸਕ੍ਰਾਈਬ ਕੀਤਾ, thank you ਉਹਨਾਂ ਦਾ ਬਹੁਤਾ ਬਹੁਤਾ, ਤੇ ਜਿਹੜੇ ਮੇਰੇ ਭੈਣ ਭਰਾ ਕਰਨ ਵਾਲੇ ਨੇ ਉਹ ਵੀ ਕਰਦੇ ਨੇ, ਉਹਨਾਂ ਦਾ ਵੀ thank you. ਤੇ ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਆਹ ਦੇਖੋ, ਆਪਾਂ ਸਾਰੀਆਂ ਨਾ ਇਹਨਾਂ ਨੂੰ ਜਿਹੜੇ ਪੀਸ ਆ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਲਗਾ ਦੇਵਾਂਗੇ ਮਸਾਲਾ। ਤੇ ਭਾਵੇਂ ਰੋਟੀ ਨਾਲ ਖਾ ਸਕਦੇ ਹੋ ਤੇ ਭਾਵੇਂ ਤੁਸੀਂ ਵੈਸੇ ਹੀ ਖਾ ਸਕਦੇ ਹੋ, ਤੇ ਬਾਜ਼ਾਰੋਂ ਲਿਆਉਣ ਦੀ ਲੋੜ ਨਹੀਂ ਪਊਗੀ। ਘਰੇ ਹੀ ਇੱਦਾਂ ਬਣਾ ਕੇ ਤੁਸੀਂ ਬਹੁਤ ਵਧੀਆ ਚਾਟ ਇੱਕ ਤਿਆਰ ਕਰ ਸਕਦੇ ਹੋ। ਜਦੋਂ ਮਨ ਚਾਹੇ ਉਦੋਂ ਕਰਾਰੀ ਚੀਜ਼ ਖਾਣ ਨੂੰ ਤੇ ਆਹ ਚੀਜ਼ ਬਣਾ ਕੇ ਖਾ ਲਿਆ ਕਰੋ, ਤੇ ਬਹੁਤ ਹੀ ਵਧੀਆ ਚੀਜ਼ ਹੈ ਤੇ ਬਹੁਤ ਹੀ ਪਿਆਰੀ ਚੀਜ਼ ਹੈ।